ਕੋਈ ਇੱਥੇ ਨਹੀਂ ਪਹੁੰਚਿਆ।
ਕੋਠੇ ਡੁੱਬ ਗਏ ਸਾਡੇ।
ਨਾ ਸਾਨੂੰ ਖਾਦਾਂ ਹੀ ਮਿਲਦੀਆਂ ਨੇ, ਨਾ ਭਾਵੇਂ ਜੋ ਸਾਨੂੰ ਕੋਈ ਸਹੂਲਤ ਹੀ ਕੋਈ ਹੈਗੀ ਬਾਰਡਰ ਤੇ। ਕਾਹਦੀ ਸਹੂਲਤ ਆ ਬਾਰਡਰ ਤੇ ਸਾਨੂੰ?
ਪਾਣੀ ਵੇਖੋ ਜਲ
ਆ ਵੇਖ ਲਓ ਸਾਰੇ, ਝਾਤੀ ਮਾਰ ਲਓ, ਸਾਰਾ ਡੁੱਬਾ ਪਿਆ।
ਕੋਈ ਮੁਆਵਜ਼ੇ ਵਾਲਾ ਨਹੀਂ ਪਹੁੰਚਿਆ ਸਾਡੇ ਕੋਲ ਇਸੇ।
ਵੇਖੋ ਕੀ ਬਣਡਿਆ ਵੇਖੋ।
ਕੋਈ ਮੰਤਰੀ ਨਹੀਂ ਸਾਡੇ ਕੋਲ ਆਇਆ।
KALANAUR POST NEWS ਨਾਲ ਇਸ ਟਾਈਮ ਖੜੇ ਹਾਂ ਜੀ ਭਾਰਤ ਦੇ ਆਖਰੀ ਪਿੰਡ ਚੰਦੂ ਵਡਾਲਾ ਵਿਖੇ, ਜਿੱਥੇ ਕਿ ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈ। ਲੋਕਾਂ ਦਾ ਕਹਿਣਾ ਕਿ ਇਹ ਬੰਨ੍ਹ ਨਾ ਟੁੱਟਦਾ ਤਾਂ ਪਾਣੀ ਪਿੰਡ ਦੇ ਵਿੱਚ ਵੀ ਜਾ ਸਕਦਾ ਸੀਗਾ। ਤਸਵੀਰਾਂ ਦੇਖ ਰਹੇ ਹੋ KALANAUR POST NEWS ਤੇ। ਹੋਰ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਆ ਕਿ ਕਿੱਦਾਂ ਦੇ ਮਾਹੌਲ ਵਿੱਚ ਕੌਣ ਕੌਣ ਪ੍ਰਸ਼ਾਸਨਿਕ ਅਧਿਕਾਰੀ ਆਇਆ। ਬਣੇ ਰਹੋ KALANAUR POST NEWS ਨਾਲ। ਧੰਨਵਾਦ।
ਸਤਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਮੇਰਾ ਬਰੀਲਾ ਖੁਰਦ ਆ ਤੇ ਜ਼ਮੀਨ ਮੇਰੀ ਚੰਦੂ ਵਡਾਲੇ 'ਚ ਚੱਕ ਤਖਤਪੁਰ 'ਚ ਆ। ਤੇ ਇਹ ਭਰਾ ਸਾਰੇ ਆਪਣਾ ਹੀ, ਇਕੱਠੇ ਹੀ ਆ ਸਾਰੇ। ਲੇਕਿਨ ਆਏ ਵਾਰੀ ਕਦੀ ਲੜਾਈ ਲੱਗੀ ਤਾਂ ਵੀ ਅਸੀਂ ਮਾਰੇ ਜਾਂਦੇ ਆ, ਜੇ ਪਾਣੀ ਆ ਗਿਆ ਤਾਂ ਵੀ ਮਾਰੇ ਜਾਂਦੇ ਹਾਂ। ਹੁਣ ਤੁਸੀਂ ਵੇਖ ਸਕਦੇ ਸਾਡੀ ਕੋਈ ਫਸਲ ਨਹੀਂ ਬਚੀ। ਸਵੇਰ ਦੇ ਲੱਗ ਕੇ ਕੱਲ੍ਹ ਦੇ ਅਸੀਂ ਇੱਥੇ ਲੱਗੇ, ਕੋਈ ਬੰਦਾ ਨਹੀਂ ਇੱਥੇ ਆਇਆ। ਤੇ ਜੇ ਕਿਤੇ ਹੁਣ ਆਹ ਨੱਕਾ ਟੁੱਟ ਗਿਆ ਵਾ ਤੇ ਇਹ ਵੀ ਨੁਕਸਾਨ, ਜਿਹਦੀ ਪੈਲੀ 'ਚ ਪਾਣੀ ਪੈ ਰਿਹਾ ਉਹ ਜੱਟ ਦੀ ਪੈਲੀ 'ਚ ਖੱਡਾ ਪੈ ਜਾਣਾ, ਡੁੰਮ ਪੈ ਜਾਣਾ, ਤੇ ਜਿਹਦੀ 'ਚ ਰੇਤ ਪੈਣੀ ਆ ਉਹਦੀ ਵੀ ਬਰਬਾਦ ਹੋ ਗਈ। ਤੇ ਮਗਰੋਂ ਠੇਕੇਦਾਰਾਂ ਕਹਿਣਾ ਰੇਤ ਖੜਨੀ ਆ ਅਸੀਂ ਆਣ ਕੇ। ਪੈਲੀਆਂ ਸਾਡੀਆਂ ਰੁੜੀਆਂ, ਚਾਹੇ ਅਸੀਂ ਡੁੰਮ 'ਚ ਰੇਤ ਪਾ ਲਈਏ, ਚਾਹੇ ਅਸੀਂ ਆਪਣੇ ਘਰਾਂ 'ਚ ਲਾ ਲਈਏ, ਸਾਨੂੰ ਕੋਈ ਮੁੜ ਕੇ ਆਰਡਰ ਨਹੀਂ ਹੁੰਦਾ। ਤੇ ਸਾਡੀ ਵੇਖੋ ਹਾਲਤ ਕੀ ਬਣੀ ਆ। ਤੇ ਇੱਥੇ ਕਿਸੇ ਦਾ ਕਿਸੇ ਦਾ ਮਤਲਬ ਚੇਤਰ ਫੱਗਣ ਦਾ ਮਹੀਨਾ ਹੁੰਦਾ, ਜਿਹਨੂੰ ਦੂਜਾ ਤੀਜਾ ਮਹੀਨਾ ਕਹਿ ਦਿੰਦੇ ਆ, ਉਦੋਂ ਇਹ ਧੂਸੀ ਸਾਰੀ ਮਿੱਟੀ ਪਵੇ, ਮੋਰਚੇ ਪੱਕੇ ਹੋਣ, ਜੋ ਵੀ ਕੰਮ ਹੈ ਉਦੋਂ ਕਰਨਾ। ਹੁਣ ਇਹਨਾਂ ਅੱਗੇ ਚੱਲ ਕੇ ਵੇਖ ਲਓ, ਮੋਰਚੇ ਹੋਣੀ ਪੁੱਟਿਆ ਜੇਸੀਬੀ ਨੇ, ਖੱਡੇ ਮੋਰਚਿਆਂ ਵਾਲੇ ਬੰਦ ਕੀਤੇ ਹੋਏ ਆ। ਉੱਤੋਂ ਬਾਰਿਸ਼ ਦੇ ਦਿਨ ਨੇ, ਉਧਰੋਂ ਮੋਰਚੇ ਬਣਾਉਣੇ ਠੇਕੇਦਾਰ ਆ ਜਾਂਦੇ ਨੇ। ਤੇ ਧੂਸੀ ਉੱਚੀ ਹੋਏ, ਚੌੜੀ ਹੋਏ ਤੇ ਇਹਦਾ ਪ੍ਰਬੰਧ ਜਿਹੜਾ ਵਾ ਮਤਲਬ ਕੀਤਾ ਹੋਏ। ਇਹ ਤਾਂ ਅੱਗੇ ਲੋਕ ਮਾਰੇ ਹੁੰਦੇ ਨੇ, ਕਦੀ ਹੜ੍ਹ ਆ ਜਾਂਦਾ, ਕਦੀ ਲੜਾਈ ਲੱਗ ਜਾਂਦੀ ਆ। ਤੇ ਨਾਲ ਹੀ ਪਿੰਡ ਆ ਸਾਡਾ।
ਕਿੰਨੀ ਕੁ ਫਸਲ ਮਰ ਗਈ?
ਫਸਲ ਆ ਵੇਖ ਲਓ ਵੀ ਜਿਹੜੀ ਕੋਈ ਐਦਾਂ 1000 ਦੇ ਏਕੜ ਦੇ ਮਤਲਬ ਲਗਭਗ ਡੁੱਬੀ ਆ।
7-7, 8-8।
ਜਿਹੜੀ ਮਤਲਬ ਟਰਾਂਸਫਾਰਮਰ ਨਾਲ ਪਾਣੀ ਲੱਗਾ, ਕੋਠੇ ਨਾਲ ਪਾਣੀ ਲੱਗਾ ਵਾ, ਇਹ ਕਦੋਂ ਲਹੇਗਾ ਤਾਂ ਫੇਰ ਅਸੀਂ ਕੋਈ ਫਸਲ ਦਾ ਮੂੰਹ ਵੇਖਾਂਗੇ। ਜੇ ਬਚੀ ਤੇ ਵੇਖ ਲਾਂਗੇ, ਨਾ ਬਚੀ ਤਾਂ ਅਸੀਂ ਮਾਰੇ ਗਏ।
ਬਚਣੀ ਕਿੱਥੇ?
ਹਾਂਜੀ, ਤੇ ਨਾ ਸਾਨੂੰ ਕਦੀ ਕੋਈ ਮੁਆਵਜ਼ਾ ਹੀ ਟਾਈਮ ਨਾਲ ਕੋਈ ਮਿਲਦਾ ਜੇ ਮਿਲੇ। ਨਹੀਂ, ਕੋਈ ਨਹੀਂ ਆਇਆ, ਕੋਈ ਪ੍ਰਬੰਧ ਨਹੀਂ। ਵੇਖ ਲਓ, ਆ ਸਾਰੇ ਟਰੈਕਟਰ ਖਲੋਤੇ ਆ, ਮੋਟਰਸਾਈਕਲ ਖਲੋਤੇ ਆ, ਜ਼ਿਮੀਂਦਾਰ ਬੋਰੀਆਂ ਲਾ ਕੇ ਆਪ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ। ਲੇਕਿਨ ਫਿਰ ਬੇਨਤੀ ਮੇਰੀ ਇਹ ਹੱਥ ਜੋੜ ਕੇ ਸਰਕਾਰ ਦੇ ਅਗਾੜੀ ਵੀ ਜੋ ਤੀਸਰਾ ਮਹੀਨਾ, ਦੂਸਰਾ ਮਹੀਨਾ ਉਹਦਾ, ਉਦੋਂ ਸੁੱਕੇ ਦਿਨ ਹੁੰਦੇ ਨੇ, ਉਦੋਂ ਇਹ ਵੀ ਮਤਲਬ ਹੱਥ ਨਿਸ਼ਾਨਦੇਹੀ ਕਰਕੇ ਤੇ ਮਿੱਟੀ ਚੌੜਾ ਹੋਏ, ਉੱਚਾ ਹੋਏ, ਮੋਰਚੇ ਮਾਰਚੇ ਜਿਹੜੇ ਸਭ ਠੀਕ ਕੀਤੇ ਜਾਣ। ਤੇ ਅਸੀਂ ਤੇ ਮਤਲਬ ਮੁਸੀਬਤ ਦੇ ਮੂੰਹ ਦੇ ਵਿੱਚ ਹੀ ਆ।
ਇਹ ਜੀ ਪਿੰਡ ਚੰਦੂ ਵਡਾਲਾ, ਮੈਂ ਚੰਦੂ ਵਡਾਲਾ ਦਾ ਸਰਪੰਚ ਬੋਲਦਾ ਜੀ। ਇਹ ਧੁੱਸੀ ਜਿਹੜੀ ਆ ਪਿੰਡ ਦੇ ਇੱਕ ਚੌਂਕੀ ਦੇ ਲਾਗੇ ਆ, ਤੇ ਪਾਣੀ ਜਿਹੜਾ ਵਾ ਬਹੁਤ ਜ਼ਿਆਦਾ ਵਹਾਅ ਨਾਲ ਤੇਜ਼ ਆਉਣ ਡਿਆ ਵਾ ਤੇ ਪਿੱਛੇ ਮੋਰਚੇ ਟੁੱਟਣ ਦਾ ਬਹੁਤ ਖਤਰਾ ਸੀ। ਉਹ ਕੁਛ ਥੋੜ੍ਹਾ ਜਿਹਾ ਖਤਰਾ ਟਲਿਆ ਵਾ ਵੀ ਜਿਹੜਾ ਬੰਨ੍ਹ ਟੁੱਟ ਗਿਆ ਵਾ। ਇਹ ਬੰਨ੍ਹ ਟੁੱਟਣ ਨਾਲ ਹੁਣ ਅਗਾੜੀ ਜੇ ਇੱਕ ਰੋਸਿਆਂ ਦੇ ਬੰਨ੍ਹ ਆ, ਜੇ ਉਹ ਟੁੱਟ ਜਾਂਦਾ ਵਾ ਤੇ ਇਹ ਪਿੰਡ ਬਚ ਜਾਂਦੇ ਆ ਸਾਰੇ ਹੀ, ਨਹੀਂ ਤੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਵਾ। ਝੋਨੇ ਦੀ ਫਸਲ ਦਾ ਬਹੁਤ ਨੁਕਸਾਨ ਹੋ ਗਿਆ ਜੀ ਜ਼ਿਮੀਂਦਾਰਾਂ ਦਾ।
ਇਹ ਚੰਦੂ ਵਡਾਲੇ ਵਾਲੇ ਜੀ ਬੰਨ੍ਹ ਆ ਜੀ। ਇਹ 1000 ਏਕੜ ਦੇ ਲਾਗੇ ਜਾ ਕੇ ਸਾਰਾ ਰੋਸਾ ਚੰਦੂ ਵਡਾਲਾ ਹੋਣਾ ਜੀ।
ਤਾਰ ਤੋਂ ਪਾਰ ਦੀ, ਤਾਰ ਤੋਂ ਪਰਲੇ
ਤਾਰ ਦੇ ਆਰ ਵੀ ਹੈ ਤੇ ਪਾਰ ਘੱਟ ਹੈ, ਆਰ ਜ਼ਿਆਦਾ।
ਸਾਰੀ ਫਸਲ ਡੁੱਬ ਗਈ?
ਹਾਂਜੀ, ਡੁੱਬ ਗਈ ਜੀ ਸਾਰੀ ਫਸਲ ਡੁੱਬ ਪਿੰਡ ਨੂੰ 100% ਖਤਰਾ ਜੀ ਹੋਣਾ ਇਹ ਵੇਲੇ।
ਪਿੰਡ ਨੂੰ ਕੋਈ ਖਤਰਾ ਗਿਆ ਜਿਸ ਤਰ੍ਹਾਂ?
ਪਾਣੀ ਰਾਤ ਆਇਆ?
ਪਾਣੀ ਇਹ ਸਵੇਰੇ ਚੜ੍ਹਿਆ ਜੀ ਪਾਣੀ ਦਿਨੇ।
ਰਾਤ ਠੀਕ ਸੀਗਾ?
ਹਾਂਜੀ, ਰਾਤੀ ਠੀਕ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਜੀ?
ਨਹੀਂ ਜੀ, ਅਸੀਂ ਬੜੇ ਫੋਨ ਕੀਤੇ ਆ। ਮੈਂ ਸਵੇਰੇ 6 ਵਜੇ ਦਾ ਫੋਨ ਕਰਨ ਡਿਆ, ਤਕਰੀਬਨ ਸਾਡੇ ਕੋਲ 2-3 ਘੰਟੇ ਲੇਟ ਬਾਅਦ ਜੇਸੀਬੀ ਆਈ ਆ, ਉਹ ਵੀ ਚਲ ਗਈ ਆ। ਹੁਣ ਆਹ ਚੌਂਕੀ ਦੇ ਲਾਗੇ ਇੱਕ ਮੋਰਚਾ ਵਾ, ਉਹਨੂੰ ਪੂਰੀ ਬੀਐਸਐਫ ਵਾਲੇ ਜਾ ਕੇ ਵੇਖੋ ਕਿੱਦਾਂ ਬੰਨ੍ਹਣ ਡੇ ਵਿਚਾਰੇ। ਤੇ ਕੋਈ ਇੱਥੇ ਨਹੀਂ, ਅਧਿਕਾਰੀ ਆਏ ਆ, ਚਲ ਗਏ ਆ, ਬਸ ਕੁਛ ਨਹੀਂ। ਇੱਥੇ ਕੋਈ ਬੋਰੀਆਂ ਭਰੀਆਂ, ਬੋਰੀ ਕੋਈ ਨਹੀਂ ਇੱਥੇ ਹੈਗੀ ਜਿਹੜੀ ਆਪਾਂ ਲਾਈਏ, ਕੋਈ ਚੀਜ਼ ਨਹੀਂ ਹੈਗੀ।
ਨਹੀਂ, ਅਸੀਂ ਕੁਝ ਦਿਨ ਪਹਿਲਾਂ ਖਬਰ ਕਰਕੇ ਗਏ ਸੀ, ਤੁਸੀਂ ਕਿਹਾ ਸੀ ਵੀ ਇੱਥੇ ਬੋਰੀਆਂ ਭਰੀ ਦੀਆਂ।
ਵੇਖੋ ਜੀ, ਭਰੀਆਂ ਪਈਆਂ, ਉਹ ਬੋਰੀਆਂ ਭਰੀਆਂ ਰਹਿਣ ਤੀਆਂ ਇਹਨਾਂ ਨੇ ਉਹ ਗੇਟ ਦੇ ਲਾਗੇ। ਉੱਥੇ ਤੇ ਪਾਣੀ ਆ ਗਿਆ ਤੇ ਬੋਰੀਆਂ ਕਿੱਥੋਂ ਲਿਆਈਏ ਜੀ?
ਤੇ ਬੋਰੀਆਂ ਪਿੱਛੇ ਰੱਖੀਆਂ ਸੀ।
ਬੋਰੀਆਂ ਪਿੱਛੇ ਰੱਖੀਆਂ ਨੇ, ਬੋਰੀਆਂ ਚਾਹੀਦੀਆਂ ਇੱਥੇ ਰੱਖਦੇ ਕੁਛ, ਕੁਛ ਇੱਧਰ ਹੁੰਦੀਆਂ, ਕੁਛ ਉੱਧਰ ਹੁੰਦੀਆਂ। ਅਸੀਂ ਮੋਰਚਿਆਂ 'ਚ ਬੋਰੀਆਂ ਲਾਈਏ, ਕੋਈ ਲੇਬਰ ਨਹੀਂ ਆਈ, ਕੋਈ ਇਸ ਬੋਰੀ ਨਹੀਂ ਆਈ।
ਮਤਲਬ ਜਿੰਨਾ ਕੀਤਾ ਪਿੰਡ ਵਾਲਿਆਂ ਕੀਤਾ ਸਾਥ?
ਇਹ ਪਿੰਡ ਵਾਲੇ ਲੋਕ ਆਪ ਹੀ ਡੇ ਆ ਜੀ। ਜੇਸੀਬੀ ਇਹਨੇ ਪ੍ਰਸ਼ਾਸਨ ਭੇਜੀ ਆ ਮਹਿਕਮੇ ਵਾਲਿਆਂ, ਪਰ ਉਹ ਵੀ ਚਲ ਗਏ ਆ। ਇਸੇ ਪੱਕੀ ਚਾਹੀਦੀ, ਜਦੋਂ ਐਮਰਜੈਂਸੀ ਸਾਨੂੰ ਲੋੜ ਹੈ, ਉਸ ਵੇਲੇ ਅਸੀਂ ਆਪਣਾ ਕਰ ਸਕੀਏ।